ਇਸ ਤੋਂ ਬਿਨਾਂ ਜਿਹਨਾਂ ਨੇ ਇਦਾਂ ਸੂਟ ਬ੍ਰਾਈਡਲ ਸੂਟ ਨੇ, ਬ੍ਰਾਈਡਲ ਇਦਾਂ ਸੂਟ ਮੰਨ ਲੋਗੇ ਬਾਜੂ ਪਹੁੰਚੇ ਕੱਟਿਆਂ ਵਾਲੇ।
ਕਿਆ ਬਾਤ ਹੈ ਜੀ। ਬਿਲਕੁਲ। ਹਾਂ ਹਾਂ, ਇਹ ਜਿਹਨੂੰ ਆਪਾਂ ਕਹਿੰਦੇ ਆ ਵੀ ਜਾਲ ਸੂਟ ਆ ਗਿਆ, ਜਿੱਥੇ ਜਗ੍ਹਾ ਨਹੀਂ ਬਚਦੀ ਕੰਮ ਕਰਨ ਦੀ।
ਬਿਲਕੁਲ ਭਾਜੀ, ਇਦਾਂ ਦੇ ਆ ਗਏ। ਇਹ ਸੂਟ ਭਾਜੀ ਬਾਜ਼ਾਰ ਨਾਲੋਂ ਤੁਹਾਨੂੰ ਲਿਖ ਕੇ ਦਿੰਨਾ, ਅੱਧ ਮੁੱਲ ਤੇ ਦਊਂਗਾ ਜੀ।
ਹਾਂ, ਇਹ ਸਾਰੇ ਸੂਟ ਅੱਧ ਮੁੱਲ ਤੇ ਦਿਆਂਗੇ ਜੀ।
ਸਾਰੇ ਇਦਾਂ ਦੇ ਤੁਹਾਨੂੰ ਛੱਤੀ ਸੌ ਡਿਜ਼ਾਈਨ ਮਿਲਣਾ। ਆ ਦੇਖੋ ਭਾਜੀ, ਤੁਹਾਨੂੰ ਦਿਖਾਣਾ, ਆ ਜਾਓ ਉਧਰ ਨੂੰ ਜੀ।
ਜੀ ਜੀ, ਆ ਜਾਓ ਜੀ।
ਆਹ ਦੇਖੋ, ਇਸ ਤੋਂ ਬਿਨਾਂ ਆਹ ਸੂਟ ਲੈ ਜਾਓ ਭਾਜੀ ਛੱਬੀ ਸੌ, ਹਜ਼ਾਰ ਰੁਪਏ ਦਾ ਜੀ,
ਹਾਂ ਹਾਂ, ਬਿਲਕੁਲ। ਇਹ ਮਤਲਬ ਛੱਬੀ ਸੌ ਰੁਪਏ ਜਿਹੜਾ ਰੇਟ ਹੈ, ਹਜ਼ਾਰ ਰੁਪਏ ਜੀ।
ਹਜ਼ਾਰ ਰੁਪਏ ਦਾ ਭਾਜੀ।
ਵਾਹ ਜੀ ਵਾਹ।
ਆਹ ਲਓ ਜੀ, ਇਹ ਆਹ ਲਓ ਵੀਰੇ, ਇਹ ਵੀਰੇ ਆਹ ਲਓ ਜੀ ਛੱਬੀ ਸੌ, ਆਹ ਲਓ ਹਜ਼ਾਰ ਰੁਪਏ ਦਾ ਵੀਰੇ, ਹਜ਼ਾਰ ਰੁਪਏ ਦਾ ਭਾਜੀ।
ਹਾਂ, ਇਹ ਵੀ ਹਜ਼ਾਰ ਰੁਪਏ ਦਾ ਜੀ। ਕੀ ਬਾਤ ਹੈ।
ਆਹ ਲਓ ਵੀਰੇ ਛੱਬੀ ਸੌ, ਆਹ ਲਓ ਹਜ਼ਾਰ ਰੁਪਏ ਦਾ ਵੀਰੇ।
ਹਾਂ ਹਾਂ, ਇਹ ਵੀ ਹਜ਼ਾਰ ਰੁਪਏ ਦਾ।
ਠੀਕ ਹੈ ਭਾਜੀ। ਇਸ ਤੋਂ ਬਿਨਾਂ ਭਾਰੇ ਸੂਟ ਜੀ, ਇਹ ਪੈਂਤੀ ਪੈਂਤੀ ਸੌ ਲੋਕ ਬਾਜ਼ਾਰ 'ਚ ਵੇਚਦੇ ਆ, ਸਾਡੇ ਕੋਲ ਤੇਰਾਂ ਸੌ ਚੌਦਾਂ ਸੌ ਬਸ।
ਬਿਲਕੁਲ ਜੀ। ਤੇਰਾਂ ਚੌਦਾਂ ਸੌ, ਮਤਲਬ ਇਹ ਫਿਰ ਇਹ ਮਿਲਨੇ ਸਿਰਫ ਦਸ ਦਿਨ ਵਾਸਤੇ ਜਾਂ ਸਟੋਕ ਕਲੀਅਰੈਂਸ ਤੱਕ ਹੈ?
ਆ ਵੀ ਤੇਰਾਂ ਸੌ ਬਸ ਬਸ ਭਾਜੀ। ਭਾਜੀ ਮਾਲ ਦੇਖੋ ਝੜ ਰਿਹਾ ਮਾਲ, ਬਸ ਖਾਲੀ ਮਾਲ ਹੋ ਰਿਹਾ ਵਾ।
ਹਾਂ ਹਾਂ, ਬਿਲਕੁਲ ਜੀ।
ਇਦਾਂ ਸੂਟ ਚਾਰ ਚਾਰ ਵਾਲੇ ਭਾਈ ਸੂਟ ਤੁਹਾਨੂੰ ਮਿਲਣੇ ਆ। ਦੇਖੋ, ਇਹ ਤੁਹਾਨੂੰ ਪੰਦਰਾਂ ਸਤਾਰਾਂ ਸੌ ਦੇ ਮਿਲ ਜਾਣੇ ਆ।
ਹਾਂ, ਇਹ ਪੰਦਰਾਂ ਸਤਾਰਾਂ ਸੌ ਦੇ
ਹਾਂਜੀ, ਇਦਾਂ ਭਾਈ ਦੇਖੋ ਸਾਰੇ ਡਿਜ਼ਾਈਨ ਆਪਣੇ ਫਿਲਹਾਲ ਪਏ ਆ।
ਆਪਣੇ ਕੋਲ ਸਾਰੇ ਪਏ ਆ।
ਸਿਰਫ ਦਸ ਦਿਨ ਲਈ ਤੁਹਾਨੂੰ ਬੇਨਤੀ ਕਰਦੇ ਆ, ਜਿੰਨੀ ਜਲਦੀ ਹੁੰਦਾ ਉਨੀ ਜਲਦੀ ਦੁਕਾਨ ਤੇ ਆ ਜਾਓ ਤੇ ਸੇਲ ਮੇਲੇ ਫਾਇਦਾ ਲੈ ਲਓ। ਸਾਡਾ ਮੋਬਾਈਲ ਨੰਬਰ ਨੋਟ ਕਰ ਲਓ ਜੀ, ਬਹੱਤਰ ਬਹੱਤਰ ਚਾਰ ਜ਼ੀਰੋ ਚੌਵੀ। ਦੁਕਾਨ ਦਾ ਐਡਰੈਸ ਨੋਟ ਕਰ ਲਓ, ਬੱਸ ਸਟੈਂਡ ਰੋਡ, ਨੇੜੇ ਸਰਕਾਰੀ ਹਸਪਤਾਲ, ਮਾਣੇ ਦੀ ਹੱਟੀ, ਮਾਛੀਵਾੜਾ ਜੀ। ਮਾਛੀਵਾੜੇ ਬੱਸ ਸਟੈਂਡ ਰੋਡ ਤੇ ਸਰਕਾਰੀ ਹਸਪਤਾਲ ਬਿਲਕੁਲ ਨਾਲ ਦੁਕਾਨ ਆ ਆਪਣੀ ਜੀ। ਮੋਬਾਈਲ ਨੰਬਰ ਹੈਗਾ ਬਹੱਤਰ ਬਹੱਤਰ ਚਾਰ ਜ਼ੀਰੋ ਚੌਵੀ, ਮਾਣੇ ਦੀ ਹੱਟੀ, ਮਾਛੀਵਾੜਾ। ਸਤਿ ਸ਼੍ਰੀ ਅਕਾਲ।